ਤਾਏ ਨੇ ਪਹਿਲਾਂ ਮੇਰੇ ਪਿਓ ਨੂੰ ਨੌਕਰ ਬਣਾ ਕੇ ਰੱਖਿਆ ਤੇ ਮੇਰੇ ਪਿਓ ਦੇ ਮਰਨ ਤੋਂ ਬਾਅਦ ਤਾਏ ਨੇ ਮੈਨੂੰ ਨੌਕਰ ਬਣਾ ਲਿਆ। ਤਾਏ ਨੇ ਕਦੇ ਆਪਦੇ ਪੁੱਤਾਂ ਨੂੰ ਕੰਮ ਨਹੀਂ ਸੀ ਦੱਸਿਆ ਤੇ ਮੇਰੇ ਤੋਂ ਸਾਰਾ ਸਾਰਾ ਦਿਨ ਖੇਤ ਵਿੱਚ ਕੰਮ ਕਰਵਾਉਂਦਾ ਸੀਗਾ ਤੇ ਮੇਰੀ ਤਾਈ ਮੇਰੀ ਮਾਂ ਤੋਂ ਗੋਹਾ ਸਟਵਾਉਂਦੀ ਸੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਅੱਜ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਹ ਕਹਾਣੀ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ ਕਿ ਆਪਣੇ ਵੀ ਆਹ ਕੁਝ ਕਰ ਜਾਂਦੇ ਆ। ਆਜੋ ਕਰਦੇ ਆ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ, ਮੇਰੇ ਫਾਦਰ ਸਾਹਿਬ ਹਰੀ ਦੋ ਭਰਾ ਸੀਗੇ, ਦੋਵਾਂ ਭਰਾਵਾਂ ਕੋਲੇ ਬਾਰਾਂ ਕਿੱਲੇ ਜ਼ਮੀਨ ਸੀਗੀ ਤੇ ਸਾਡੀ ਜੁਆਇੰਟ ਫੈਮਿਲੀ ਸੀਗੀ। ਕਹਿੰਦਾ ਮੇਰੇ ਤਾਏ ਦੇ ਦੋ ਪੁੱਤ ਸੀਗੇ ਤੇ ਮੈਂ ਆਪਣੇ ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀਗਾ। ਜਿਹੜੇ ਮੇਰੇ ਫਾਦਰ ਸਾਹਿਬ ਸੀਗੇ, ਉਹ ਬਿਲਕੁਲ ਅਨਪੜ੍ਹ ਸੀਗੇ ਤੇ ਬਿਲਕੁਲ ਭਲੇ ਮਾਨਸ, ਸਾਊ ਤੇ ਸ਼ਰੀਫ ਬੰਦੇ ਸੀਗੇ। ਜਿਹੜੀ ਮੇਰੀ ਮਾਂ ਸੀਗੀ, ਉਹ ਬਿਲਕੁਲ ਸਿੱਧਰੀ ਸੀਗੀ। ਮੇਰੀ ਮਾਂ ਨੂੰ ਦਾਲ ਸਬਜ਼ੀ ਬਣਾਉਣ ਦਾ ਵੱਲ ਵੀ ਨਹੀਂ ਸੀਗਾ, ਬਿਲਕੁਲ ਸਿੱਧਰੀ ਸੀ, ਬਿਲਕੁਲ ਭੋਲੀ ਸੀਗੀ। ਚਲੋ ਜੀ, ਮੇਰਾ ਤਾਇਆ ਕਹਿੰਦਾ ਚੁਸਤ ਚਲਾਕ ਸੀਗਾ। ਮੇਰੇ ਤਾਏ ਨੇ ਜੁਆਇੰਟ ਫੈਮਿਲੀ ਵੀ ਤਾਂ ਰੱਖੀ ਸੀ ਕਿਉਂਕਿ ਜਿੰਨਾ ਵੀ ਘਰ ਦਾ ਸਾਰਾ ਪੈਸਾ ਧੇਲਾ, ਫਸਲ ਵੇਚਣ ਦਾ ਪੈਸਾ ਧੇਲਾ, A to Z ਸਾਰੇ ਹਿਸਾਬ ਕਿਤਾਬ ਮੇਰੇ ਤਾਏ ਦੇ ਹੱਥ ਦੇ ਵਿੱਚ ਸਨ। ਮੇਰੇ ਪਿਓ ਨੂੰ ਸਿਰਫ ਉਹਨੇ ਨੌਕਰ ਬਣਾ ਕੇ ਰੱਖਿਆ ਹੋਇਆ ਸੀਗਾ। ਮੇਰੇ ਪਿਓ ਨੂੰ ਕਹਿ ਦਿਆ ਕਰਨਾ ਵੀ ਜਾ ਮਿੱਤਰਾ ਪੱਠੇ ਵੱਢ ਲਿਆ। ਮੇਰੇ ਪਿਓ ਨੇ ਪੱਠੇ ਵੱਢ ਕੇ ਲਿਆ ਕਰਨੇ, ਮੱਝਾਂ ਚੋਇਆ ਕਰਨੀਆਂ, ਮੇਰੀ ਮਾਂ ਨੇ ਗੋਹਾ ਸਿੱਟਿਆ ਕਰਨਾ ਤੇ ਜਿੰਨਾ ਵੀ ਖੇਤ ਦਾ ਕੰਮ ਹੁੰਦਾ ਸੀਗਾ, ਉਹ ਮੇਰਾ ਪਿਓ ਹੀ ਕਰਦਾ ਸੀਗਾ। ਮੇਰਾ ਤਾਇਆ ਕੰਮ ਨੂੰ ਬਿਲਕੁਲ ਵੀ ਹੱਥ ਨਹੀਂ ਸੀ ਲਾਉਂਦਾ। ਚਿੱਟੇ ਪਾ ਕੇ ਕੱਪੜੇ ਕਦੇ ਕਿੱਧਰ ਨੂੰ ਲੰਘ ਜਾਇਆ ਕਰੇ, ਕਿੱਧਰ ਨੂੰ ਲੰਘ ਜਾਇਆ ਕਰੇ ਤੇ ਘਰ ਦੀ ਜਿੰਨੀ ਵੀ ਮੁਖਤਿਆਰੀ ਸੀ, ਉਹ ਸਾਰੀ ਮੇਰੇ ਤਾਏ ਤੇ ਮੇਰੀ ਤਾਈ ਦੇ ਹੱਥ 'ਚ ਸੀਗੀ। ਮੇਰੇ ਪਿਓ ਨੂੰ ਬਸ ਵਰਤਣ ਲਈ ਪੈਸੇ ਥੋੜੇ ਬਾਲੇ ਦਿੱਤੇ ਜਾਂਦੇ ਸਨ ਜਾਂ ਕਿਤੇ ਰਿਸ਼ਤੇਦਾਰੀ 'ਚ ਵਿਆਹ ਸ਼ਾਦੀ ਜਾਣਾ ਹੁੰਦਾ ਸੀਗਾ, ਉਦੋਂ ਮਾੜੇ ਮੋਟੇ ਪੈਸੇ ਦਿੱਤੇ ਜਾਂਦੇ ਸਨ ਤੇ ਮੇਰੀ ਮਾਂ ਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀ ਦੁਨੀਆਦਾਰੀ ਵੱਸਦੀ ਕਿੱਥੇ ਪਈ ਹੈ। ਚਲੋ ਜੀ, ਸਾਰਾ ਕੁਝ ਇਸ ਤਰ੍ਹਾਂ ਹੀ ਚੱਲਦਾ ਜਾਂਦਾ ਤੇ ਤਾਏ ਨੇ ਆਪਦੇ ਦੋਵਾਂ ਪੁੱਤਾਂ ਨੂੰ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਪੜ੍ਹਨੇ ਪਾਇਆ ਹੋਇਆ ਸੀਗਾ ਤੇ ਮੈਨੂੰ ਤਾਏ ਨੇ ਪਾਤਾ ਸਰਕਾਰੀ ਸਕੂਲ ਦੇ ਵਿੱਚ, ਕਿਉਂਕਿ ਜੇ ਮੇਰੇ ਮਾਪਿਓ ਚੁਸਤ ਚਲਾਕ ਹੁੰਦੇ ਤਾਂ ਉਹ ਬੋਲਦੇ, ਭਾਈ ਤੂੰ ਆਪਦੇ ਜਵਾਕਾਂ ਨੂੰ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਪੜ੍ਹਾਉਣਾ ਹੈ ਹਨਾ, ਤੇ ਸਾਡੇ ਪੁੱਤ ਨੂੰ ਸਰਕਾਰੀ ਸਕੂਲ 'ਚ ਪਾਤਾ। ਪਰ ਮੇਰੇ ਮਾਪਿਓ ਦੇ ਭਲੇ ਮਾਨਸੀ ਦਾ ਮੇਰਾ ਤਾਇਆ ਫਾਇਦਾ ਚੱਕਦਾ ਰਿਹਾ। ਫਾਇਦਾ ਵੀ ਇਸ ਹੱਦ ਤੱਕ ਚੱਕਿਆ ਕਿ ਹੱਦਾਂ ਹੀ ਮੁਕਾਤੀਆਂ। ਕਹਿੰਦਾ ਮੈਂ ਵੀ ਉਦੋਂ ਬਚਪਨਾ ਸੀ, ਮੇਰੇ 'ਚ ਵੀ ਮੈਂ ਜਵਾਕ ਸੀ, ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਸੀ ਕਿ ਮੇਰੇ ਨਾਲ ਕੀ ਫਰਕ ਪਾਇਆ ਜਾ ਰਿਹਾ ਜਾਂ ਮੇਰਾ ਤਾਇਆ ਚਲਾਕੀ ਕਰਦਾ। ਬਚਪਨ 'ਚ ਜਵਾਕਾਂ ਨੂੰ ਕੁਝ ਨਹੀਂ ਪਤਾ ਹੁੰਦਾ। ਕਹਿੰਦਾ ਪਰ ਜਿਹੜੀ ਸਭ ਤੋਂ ਵੱਡੀ ਮੇਰੇ ਲਈ ਖੁਸ਼ੀ ਵਾਲੀ ਗੱਲ ਇਹ ਸੀ, ਜਾਂ ਮੇਰੀ ਕਿਸਮਤ ਕਹਿ ਲਓ ਹਨਾ, ਕਿ ਮੈਂ ਪੜ੍ਹਨ ਲਿਖਣ ਦੇ ਵਿੱਚ ਬਹੁਤ ਹੁਸ਼ਿਆਰ ਸੀਗਾ, ਮੇਰਾ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਸੀਗਾ। ਕਹਿੰਦਾ ਚਲੋ ਜੀ, ਇਸ ਤਰ੍ਹਾਂ ਸਾਰਾ ਕੁਝ ਚੱਲਦਾ ਰਹਿੰਦਾ। ਇੱਕ ਦਿਨ ਮਾੜਾ ਇਹੋ ਜਿਹਾ ਹੁੰਦਾ ਕਿ ਟਰਾਂਸਫਾਰਮ ਦਾ ਫਿਊਜ਼ ਉੱਡਿਆ ਹੁੰਦਾ। ਮੇਰਾ ਪਿਓ ਟਰਾਂਸਫਾਰਮ ਤੇ ਚੜ੍ਹ ਕੇ ਫਿਊਜ਼ ਲਾਉਣ ਲੱਗਦਾ ਤੇ ਉੱਪਰੋਂ ਕਹਿੰਦਾ ਕੋਈ ਤਾਰ ਸ਼ਾਰਟ ਹੋਈ ਹੁੰਦੀ ਹੈ, ਟਰਾਂਸਫਾਰਮ ਸ਼ਾਰਟ ਹੋਇਆ ਹੁੰਦਾ ਤੇ ਕਰੰਟ ਆ ਜਾਂਦਾ। ਮੇਰੇ ਪਿਓ ਨੂੰ ਕਰੰਟ ਲੱਗ ਜਾਂਦਾ ਤੇ ਮੇਰੇ ਪਿਓ ਦੀ ਮੌਤ ਹੋ ਜਾਂਦੀ ਹੈ। ਪਿੱਛੇ ਕਹਿੰਦਾ ਅਸੀਂ ਰਹਿ ਗਏ ਦੋਵੇਂ ਜਣੇ।
ਇੱਕ ਮੇਰੀ ਸਿੱਧਰੀ ਮਾਂ ਤੇ ਇੱਕ ਮੈਂ। ਕਹਿੰਦਾ ਉਦੋਂ ਲਗਭਗ ਮੇਰੀ ਉਮਰ ਬਾਰਾਂ ਤੇਰਾਂ ਸਾਲਾਂ ਦੀ ਸੀ ਜਦੋਂ ਮੇਰੇ ਪਿਓ ਦੀ ਮੌਤ ਹੋ ਗਈ। ਕਹਿੰਦਾ ਮੇਰੇ ਪਿਓ ਦਾ ਉਦੋਂ ਭੋਗ ਵੀ ਨਹੀਂ ਸੀ ਪਿਆ ਜਦੋਂ ਮੇਰੇ ਤਾਏ ਨੇ ਮੈਨੂੰ ਕੰਮ ਤੇ ਲਾ ਲਿਆ। ਮੇਰੇ ਤਾਏ ਨੇ ਕਿਹਾ ਕਰਨਾ, ਤੂੰ ਸਕੂਲ ਜਾਣਾ ਤਾਂ ਪਹਿਲਾਂ ਪੱਠੇ ਵੱਢ ਕੇ ਲਿਆ। ਕਹਿੰਦਾ ਹੁਣ ਮੈਂ ਬਾਰਾਂ ਸਾਲਾਂ ਦਾ ਹੈਗਾ ਸੀ, ਨਾ ਮੇਰੇ ਤੋਂ ਪੱਠਿਆਂ ਦੀ ਪੰਡ ਚਕੀਚੇ, ਨਾ ਮੇਰੇ ਤੋਂ ਖਾਦ ਦਾ ਗੱਟਾ ਚਕੀਚੇ। ਕਹਿਣ ਦਾ ਮਤਲਬ ਕਿ ਜਿੰਨਾ ਕੰਮ ਮੇਰਾ ਪਿਓ ਕਰਦਾ ਸੀ, ਉਹ ਸਾਰਾ ਕੰਮ ਮੇਰੇ ਤਾਏ ਨੇ ਮੇਰੇ ਮੋਢਿਆਂ ਤੇ ਪਾਤਾ। ਕਹਿੰਦਾ ਬਾਈ ਜੀ, ਮੈਂ ਸਕੂਲ ਜਾਣ ਤੋਂ ਪਹਿਲਾਂ ਪੱਠੇ ਵੱਢਿਆ ਕਰਨੇ, ਥੱਬੀ ਥੱਬੀ ਚੱਕ ਕੇ ਲਿਆ ਕੇ ਟੋਕੇ ਲਈ ਜੋੜਿਆ ਕਰਨੀ, ਫਿਰ ਮੈਂ ਕੁਤਰਿਆ ਕਰਨਾ ਤੇ ਫਿਰ ਮੈਂ ਸਕੂਲ ਜਾਇਆ ਕਰਨਾ। ਮੇਰੀ ਮਾਂ ਨੇ ਪਿੱਛੋਂ ਡੰਗਰਾਂ ਦਾ ਗੋਹਾ ਸਿੱਟਿਆ ਕਰਨਾ, ਡੰਗਰਾਂ ਨੂੰ ਪਾਣੀ ਪਿਆ ਕੇ, ਨਵਾ ਕੇ ਛਾਵੇਂ ਅੰਦਰ ਬੰਨ੍ਹ ਦਿਆ ਕਰਨਾ। ਕਹਿੰਦਾ ਜਿਹੜੀ ਮੇਰੀ ਤਾਈ ਸੀ, ਉਹ ਬਸ ਰੋਟੀ ਪਾਣੀ ਦਾ ਕੰਮ ਹੀ ਕਰਦੀ ਸੀ। ਇੱਥੋਂ ਤੱਕ ਕਿ ਜਿੰਨੇ ਵੀ ਸਾਰੇ ਟੱਬਰ ਦੇ ਜੂਠੇ ਭਾਂਡੇ, ਉਹ ਵੀ ਮੇਰੀ ਮਾਂ ਤੋਂ ਮਜਾਉਂਦੀ ਸੀਗੀ। ਜਦੋਂ ਮੇਰੀ ਮਾਂ ਨੇ ਗੋਹਾ ਗਾ ਸਿੱਟ ਕੇ ਵਿਹਲੇ ਹੋਇਆ ਕਰਨਾ, ਮੇਰੀ ਤਾਈ ਨੇ ਕਹਿੰਦਾ ਅੰਦਰ ਵੜ ਕੇ ਆਪ ਸੌਂ ਜਾਇਆ ਕਰਨਾ ਟੌਰ ਨਾਲ ਤੇ ਮੇਰੀ ਮਾਂ ਨੂੰ ਕਹਿਣਾ, ਚੱਲ ਕੱਪੜੇ ਧੋ। ਕਹਿੰਦਾ ਵੀ ਉਦੋਂ ਕਿੱਥੇ ਆ ਵਾਸ਼ਿੰਗ ਮਸ਼ੀਨਾਂ, ਕਿੱਥੇ ਹੁੰਦੀਆਂ ਸੀ ਉਦੋਂ ਕੱਪੜੇ ਕੁੱਪੜੇ ਧੋਣ ਵਾਲੀਆਂ? ਕਹਿੰਦਾ ਮੇਰੀ ਮਾਂ ਨੇ ਵਿਚਾਰੀ ਨੇ ਨੌਕਰਾਣੀਆਂ ਵਾਂਗੂ ਦੁਪਹਿਰੇ ਦੋ ਦੋ ਵਜੇ ਥਾਪਾ ਫੜ ਲੈਣਾ ਤੇ ਕੱਪੜੇ ਧੋਈ ਜਾਇਆ ਕਰਨੇ ਸਾਰੇ ਟੱਬਰ ਦੇ। ਕਹਿੰਦਾ ਹੁਣ ਉਹ ਸਿੱਧਰੀ ਸੀ, ਉਹਨੂੰ ਕੀ ਪਤਾ ਸੀ ਇਹਨਾਂ ਗੱਲਾਂ ਦਾ ਵਿਚਾਰੀ ਨੂੰ। ਕਹਿੰਦਾ ਇਹ ਗੱਲਾਂ ਮੈਂ ਸਾਰੀਆਂ, ਇਹ ਹਾਲਾਤ ਸਾਰੇ ਮੈਂ ਆਪਣੀ ਅੱਖਾਂ ਨਾਲ ਦੇਖਦਾ ਰਿਹਾ। ਤਾਂ ਚਲੋ ਜੀ, ਤਾਏ ਦੇ ਪੁੱਤ ਵੀ ਗੱਭਰੂ ਹੋ ਚੁੱਕੇ ਸੀਗੇ। ਕਹਿੰਦਾ ਉਹ ਪੜ੍ਹਨ ਲਿਖਣ 'ਚ ਕੋਈ ਏਡੇ ਹੁਸ਼ਿਆਰ ਹੈ ਨਹੀਂ ਸੀਗੇ, ਉਹ ਬਾਹਲੇ ਨਲਾਇਕ ਜੇ ਹੋ ਗਏ, ਨਸ਼ਾ ਪੱਤਾ ਕਰਨ ਲੱਗ ਗਏ, ਸ਼ਰਾਬਾਂ ਸ਼ਰੂਬਾਂ ਪੀਣ ਲੱਗ ਗਏ। ਕਹਿੰਦਾ ਚਲੋ ਜੀ, ਉਦੋਂ ਤੱਕ ਮੈਂ ਵੀ ਪਲੱਸ ਟੂ ਪਾਸ ਕਰ ਗਿਆ। ਪਲੱਸ ਟੂ ਕਹਿੰਦਾ ਮੈਂ ਬਹੁਤ ਚੰਗੇ ਨੰਬਰਾਂ ਨਾਲ ਪਾਸ ਕਰ ਲਈ। ਕਹਿੰਦਾ ਚਲੋ ਜੀ, ਮੈਂ ਉਧਰੋਂ ਕਹਿੰਦਾ ਫੌਜ ਦੀ ਭਰਤੀ ਆ ਗਈ, ਮੈਂ ਤਿਆਰੀ ਕਰ ਲਈ ਤੇ ਮੈਂ ਪਹਿਲੀ ਭਰਤੀ 'ਚ ਸਿਲੈਕਟ ਹੋ ਗਿਆ ਤੇ ਮੈਂ ਕਹਿੰਦਾ ਫੌਜ 'ਚ ਭਰਤੀ ਹੋ ਗਿਆ। ਕਹਿੰਦਾ ਜਦੋਂ ਵੀ ਮੈਂ ਫੌਜ 'ਚ ਭਰਤੀ ਹੋ ਗਿਆ, ਜਦੋਂ ਮੈਂ ਛੁੱਟੀ ਆਇਆ ਕਰਨਾ ਤਾਂ ਮੈਂ ਦੇਖਣਾ ਕਿ ਜਿਹੜੇ ਮੇਰੇ ਤਾਏ ਦੇ ਪੁੱਤ ਆ, ਉਹ ਸ਼ਰਾਬ ਨਾਲ ਰੱਜ ਕੇ ਦੋ ਦੋ ਵਜੇ ਘਰੇ ਆਇਆ ਕਰਨ, ਮੇਰੇ ਤਾਏ ਨੂੰ ਵੀ ਗਾਲਾਂ ਕੱਢਿਆ ਕਰਨ, ਮੇਰੀ ਤਾਈ ਨੂੰ ਵੀ ਗਾਲਾਂ ਕੱਢਿਆ ਕਰਨ ਤੇ ਮੇਰੀ ਮਾਂ ਨੂੰ ਵੀ ਗਾਲਾਂ ਕੱਢਿਆ ਕਰਨ, ਮੇਰੀ ਮਾਂ ਨੂੰ ਦਾਬੇ ਮਾਰਿਆ ਕਰਨ। ਕਹਿੰਦਾ ਬਾਈ ਜੀ, ਹੁਣ ਮੈਂ ਗੱਭਰੂ ਹੋ ਚੁੱਕਿਆ ਸੀਗਾ, ਕਿਹੜਾ ਬੰਦਾ ਇਹ ਚੀਜ਼ ਬਰਦਾਸ਼ਤ ਕਰੂਗਾ ਕਿ ਕੋਈ ਬੰਦਾ ਸ਼ਰਾਬ ਪੀ ਕੇ ਮਾਂ ਨੂੰ ਗਾਲਾਂ ਕੱਢੇ, ਦਾਬੇ ਮਾਰੇ? ਕਹਿੰਦਾ ਵੀ ਮੈਂ ਆਪਦੇ ਤਾਏ ਨੂੰ ਕਿਹਾ ਵੀ ਮੈਨੂੰ ਇਹ ਗੱਲ ਨਹੀਂ ਵਾਰਾ ਖਾਂਦੀ ਵੀ ਇੱਕ ਤਾਂ ਤੇਰੇ ਪੁੱਤ ਸਾਂਝੇ ਘਰ ਚੋਂ ਇੰਨਾ ਨਾ ਖਰਚਾ ਕਰਦੇ, ਮੈਂ ਤਾਂ ਵੀ ਨਹੀਂ ਬੋਲਦਾ, ਪਰ ਮੇਰੀ ਮਾਂ ਨੂੰ ਕੋਈ ਗਾਲਾਂ ਕੱਢੇ, ਮੇਰੀ ਮਾਂ ਨੂੰ ਕੋਈ ਮਾੜਾ ਬੋਲੇ, ਇਹ ਗੱਲ ਮੇਥੋਂ ਬਰਦਾਸ਼ਤ ਨਹੀਂ ਹੁੰਦੀ। ਮੇਰੀ ਮਾਂ ਨੇ ਸਾਰੀ ਉਮਰ ਤੁਹਾਡੇ ਭਾਂਡੇ ਮਾਂਜੇ ਆ, ਗੋਹਾ ਸਿੱਟਿਆ, ਪਰ ਹੁਣ ਤਾਇਆ ਇਹ ਗੱਲਾਂ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਕਹਿੰਦਾ ਚਲੋ ਜੀ, ਮੈਂ ਆਪਦੇ ਤਾਏ ਨਾਲੋਂ ਅੱਡ ਹੋ ਗਿਆ। ਅੱਡ ਹੋ ਗਿਆ। ਕਹਿੰਦਾ ਚਲੋ ਜੀ, ਮੈਨੂੰ ਰਿਸ਼ਤਾ ਹੋ ਗਿਆ ਇੱਕ ਬਹੁਤ ਸੋਹਣੀ ਸੁਨੱਖੀ ਕੁੜੀ ਦਾ, ਪੜ੍ਹੀ ਲਿਖੀ ਦਾ, ਉਹ ਸਰਕਾਰੀ ਟੀਚਰ ਲੱਗੀ ਸੀਗੀ। ਕਹਿੰਦਾ ਚਲੋ ਜੀ, ਜ਼ਿੰਦਗੀ ਮੇਰੀ ਨਰਕ ਤੋਂ ਸਵਰਗ ਬਣ ਗਈ। ਕਹਿੰਦਾ ਚਲੋ ਜੀ, ਮੇਰੀ ਡਿਊਟੀ ਬਠਿੰਡੇ ਆ ਗਈ ਤੇ ਮੈਂ ਆਪਦੇ ਸਾਰੇ ਪਰਿਵਾਰ ਨੂੰ ਹੌਲੀ ਹੌਲੀ ਬਠਿੰਡੇ ਸ਼ਿਫਟ ਕਰ ਲਿਆ। ਘਰ ਵਾਲੀ ਦੀ ਵੀ ਟਰਾਂਸਫਰ ਬਠਿੰਡੇ ਹੋ ਗਈ, ਨੇੜੇ ਮੇਰੇ ਸਹੁਰੇ ਸੀਗੇ ਪਰਾਂ, ਤੇ ਮੈਂ ਜ਼ਮੀਨ ਦਾ ਠੇਕੇ ਦੇਣੀ ਸ਼ੁਰੂ ਕਰਤੀ। ਕਹਿੰਦਾ ਹੁਣ ਮੁੱਕਦੀ ਗੱਲ ਇਹ ਆ ਕਿ ਜਿਹੜਾ ਤਾਇਆ ਆਪਦੇ ਪੁੱਤਾਂ ਨੂੰ ਭੱਜ ਭੱਜ ਕਹਿੰਦੇ ਤੁਸੀਂ ਛਾਵੇਂ ਬੈਠੋ, ਏਸੀ ਥੱਲੇ ਬੈਠੋ, ਕੰਮ ਨਾ ਕਰੋ, ਮੇਰੇ ਤੋਂ ਕੰਮ ਕਰਾਉਂਦਾ ਰਿਹਾ, ਅੱਜ ਉਹੀ ਤਾਇਆ ਕਹਿੰਦਾ ਬੁੱਕ ਬੁੱਕ ਰੋਂਦਾ ਜਦੋਂ ਉਹਦੇ ਪੁੱਤ ਉਹਦੇ ਗਲ ਪੈਂਦੇ ਆ, ਗੰਦੀਆਂ ਗਾਲਾਂ ਕੱਢਦੇ ਆ, ਧੱਕੇ ਮਾਰਦੇ ਆ, ਦਾੜ੍ਹੀ ਪੱਟਦੇ ਆ। ਉਹੀ ਤਾਈ ਜਿਹੜੀ ਮੇਰੀ ਮਾਂ ਤੋਂ ਗੋਹਾ ਸਟਵਾਉਂਦੀ ਸੀ, ਭਾਂਡੇ ਮਜਾਉਂਦੀ ਸੀ, ਉਹੀ ਤਾਈ ਕਹਿੰਦਾ ਹੁਣ ਬੁੱਕ ਬੁੱਕ ਰੋਂਦੀ ਆ। ਕਹਿੰਦਾ ਹੁਣ ਦੋਵੇਂ ਵਿਆਹ ਵਾਲੀ ਉਮਰ ਤੋਂ ਲੰਘ ਚੁੱਕੇ ਆ, ਦੋਵੇਂ ਛੜੇ ਆ, ਪਿੰਡ ਦੇ ਵਿੱਚ ਪੂਰੇ ਬਦਨਾਮ ਆ ਵੀ ਇਹ ਚਿੱਟਾ ਲਾਉਂਦੇ ਆ, ਨਸ਼ੇੜੀ ਆ, ਲੋਕਾਂ ਦੀਆਂ ਮੋਟਰਾਂ ਦੀਆਂ ਕੇਬਲਾਂ ਵੱਢ ਲਿਆਉਂਦੇ ਆ, ਤਾਇਆ ਕਹਿੰਦਾ ਲੋਕਾਂ ਅੱਗੇ ਹੱਥ ਜੋੜਦਾ ਫਿਰਦਾ, ਕਦੇ ਕੌਣ ਲਾਂਭਾ ਲੈ ਕੇ ਆ ਜਾਂਦਾ, ਕਦੇ ਕੌਣ ਲਾਂਭਾ ਲੈ ਕੇ ਆ ਜਾਂਦਾ। ਕਹਿਣ ਦਾ ਮਤਲਬ ਕਿ ਜੋ ਤਾਏ ਨੇ ਬੀਜਿਆ ਉਹ ਅੱਜ ਤਾਏ ਨੂੰ ਵੱਢਣਾ ਪੈ ਰਿਹਾ। ਜੇ ਤਾਏ ਨੇ ਉਦੋਂ ਹੀ ਇਹ ਮੁੰਡੇ ਦੋਵੇਂ ਆਪਦੇ ਕੰਮ 'ਚ ਵਾੜੇ ਹੁੰਦੇ, ਉਦੋਂ ਇਹਨਾਂ ਤੋਂ ਕੰਮ ਕਰਾਉਂਦਾ, ਲਾਡਲੇ ਨਾ ਰੱਖਦਾ, ਸ਼ਾਇਦ ਤਾਏ ਨੂੰ ਅੱਜ ਆਹ ਦਿਨ ਨਾ ਵੇਖਣਾ ਪੈਂਦਾ। ਕਹਿੰਦਾ ਮੈਂ ਹੁਣ ਸੋਚਦਾ ਹੁੰਨਾ ਕਿ ਮੇਰੇ ਭਲੇ ਮਾਨਸ ਪਿਓ ਤੋਂ ਇੰਨਾ ਕੰਮ ਕਰਾਇਆ ਬਈ ਰਾਤ ਨੂੰ ਦਸ ਦਸ ਵਜੇ ਤੱਕ ਵੀ ਬੰਦਾ ਖੇਤ 'ਚ ਫਿਰਦਾ ਸੀ ਮੇਰਾ ਪਿਓ। ਮੇਰੀ ਮਾਂ ਵਿਚਾਰੀ ਗੋਹਾ ਸਿੱਟਦੀ, ਕੱਪੜੇ ਧੋਂਦੀ ਇਹਨਾਂ ਦੇ। ਮੇਰੀ ਮਾਂ ਨੇ ਕਹਿੰਦਾ ਸਾਂਝੇ ਘਰ 'ਚੋਂ ਇੰਨਾ ਕੰਮ ਕੀਤਾ ਤੇ ਕੰਮ ਵੀ ਇਸ ਤਰ੍ਹਾਂ ਕਰਾਇਆ ਜਿਵੇਂ ਇੱਕ ਨੌਕਰਾਣੀ ਹੁੰਦੀ ਹੈ। ਮੇਰੀ ਵੀ ਖੇਡਣ ਦੀ ਉਮਰ ਸੀ, ਪਰ ਮੇਰੇ ਬਚਪਨ ਦੇ ਹਾਸੇ, ਚਾਅ, ਖੇਡਾਂ ਸਾਰੀਆਂ ਮੇਰੇ ਤਾਏ ਨੇ ਖੋਹ ਲਈਆਂ, ਸਾਰੀਆਂ ਮੇਰੀ ਰੀਝਾਂ ਦਾ ਗਲ ਘੁੱਟਤਾ। ਕਹਿੰਦਾ ਚਲੋ ਜੀ ਕੋਈ ਗੱਲ ਨਹੀਂ, ਮਾੜਾ ਟਾਈਮ ਸਦਾ ਨਹੀਂ ਰਹਿੰਦਾ। ਕਹਿੰਦਾ ਮਾੜਾ ਟਾਈਮ ਲੰਘ ਗਿਆ, ਹੁਣ ਬਈ ਜ਼ਿੰਦਗੀ ਸਵਰਗਾਂ ਵਰਗੀ ਹੈ, ਲੱਖ ਡੇਢ ਲੱਖ ਰੁਪਈਆ ਮਹੀਨੇ ਦਾ ਸਾਡੇ ਘਰੇ ਆਈ ਜਾਂਦਾ, ਰਾਜਿਆਂ ਵਰਗੀ ਜ਼ਿੰਦਗੀ ਜਿਉਂਦੇ ਆ। ਤੇ ਜਿਹੜਾ ਤਾਇਆ ਕਹਿੰਦਾ ਚਿੱਟੇ ਕੱਪੜੇ ਪਾ ਪਾ ਘੁੰਮਦਾ ਹੁੰਦਾ ਸੀ, ਅੱਜ ਉਹੀ ਤਾਇਆ ਮੈਲੇ ਲੀੜੇ ਕੱਪੜੇ ਪਾ ਕੇ ਦਾ ਬਾਹਰ ਗੇਟ ਕੋਲ ਬੈਠਾ ਹੁੰਦਾ। ਘਰ ਦਾ ਮਾਹੌਲ ਕਹਿੰਦਾ ਇੰਨਾ ਖਰਾਬ ਹੋ ਚੁੱਕਿਆ ਕਿ ਬਹੁਤ ਬੁਰੇ ਹਾਲਾਤ ਨੇ। ਕਹਿੰਦਾ ਮੈਨੂੰ ਫਿਰ ਵੀ ਤਰਸ ਆਉਂਦਾ, ਮੈਂ ਫਿਰ ਵੀ ਕਈ ਵਾਰ ਤਾਏ ਕੋਲ ਜਾਂਦਾ, ਬਹਿ ਉੱਠ ਕੇ ਆਉਣਾ, ਪਤਾ ਲੈ ਕੇ ਆਉਣਾ। ਕਹਿੰਦਾ ਪਰ ਹੁਣ ਮੈਂ ਉਹਨਾਂ ਲਈ ਕਰ ਵੀ ਕੀ ਸਕਦਾ, ਕਿਉਂਕਿ ਦੋਵੇਂ ਪੁੱਤ ਨਸ਼ੇੜੀ ਆ। ਨਸ਼ਾ ਤਾਂ ਜੇ ਉਹ ਆਪ ਛੱਡਣਗੇ ਤਾਂ ਹੀ ਛੱਡਿਆ ਜਾਊਗਾ, ਕਿਸੇ ਦੇ ਕਹਿਣ ਤੇ ਕੋਈ ਨਹੀਂ ਛੱਡਦਾ। ਕਹਿੰਦਾ ਹੁਣ ਉਹੀ ਤਾਇਆ ਮੇਰੇ ਕੋਲ ਬੁੱਕ ਬੁੱਕ ਰੋਂਦਾ, ਬੀਤੇ ਵੇਲੇ ਨੂੰ ਪਛਤਾਉਂਦਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਦੁਨੀਆ ਤੇ ਅੱਜ ਵੀ ਇਹੋ ਜਿਹੇ ਬਹੁਤ ਸਾਰੇ ਭਰਾ ਹੈਗੇ ਨੇ ਜਿਹੜੇ ਚੁਸਤ ਚਲਾਕ ਨੇ, ਤੇ ਜੇ ਉਹਨਾਂ ਦੇ ਭਰਾ ਕੋਈ ਭਲੇ ਮਾਨਸ ਨੇ ਤਾਂ ਉਹਨਾਂ ਨਾਲ ਧੱਕਾ ਕਰਦੇ ਆ, ਉਹਨਾਂ ਕੋਲੋਂ ਸੀਰੀਆਂ ਵਾਂਗੂ ਕੰਮ ਕਰਵਾਉਂਦੇ ਆ, ਉਹਨਾਂ ਨਾਲ ਠੱਗੀਆਂ ਠੋਰੀਆਂ ਕਰਦੇ ਆ। ਸ਼ਾਇਦ ਉਹ ਆਹ ਵੀਡੀਓ ਦੇਖ ਕੇ ਸਿਆਣੇ ਹੋ ਜਾਣ ਕਿ ਆਪਣੇ ਭਰਾ ਨਾਲ ਕੀਤਾ ਹੋਇਆ ਧੱਕਾ, ਆਪਣੇ ਭਰਾ ਨਾਲ ਕੀਤਾ ਹੋਇਆ ਮਾੜਾ ਕਰਮ ਤੁਹਾਡੇ ਅੱਗੇ ਕਦੇ ਨਾ ਕਦੇ ਜ਼ਰੂਰ ਆਊਗਾ। ਰੱਬ ਕਰੇ ਦੇਰ ਆ, ਹੰਧੇਰ ਨਹੀਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।